ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ ਇੱਕ ਵਾਰੀ ਫੇਰ ਤੁਹਾਡੇ ਰੂਬਰੂ। ਕਿਵੇਂ ਹੋ ਤੁਸੀਂ ਸਾਰੇ? ਤੁਹਾਡਾ ਦਿਲ ਲੱਗਿਆ ਹੋਇਆ? ਠੀਕ ਠਾਕ ਹੋ? ਅੱਜ ਦੀ ਜਿਹੜੀ ਗੱਲ ਹੈ ਨਾ, ਉਹ ਦਿਲ ਨਾਲ ਸੰਬੰਧਿਤ ਗੱਲਾਂ ਹੀ ਨੇ ਜਿਹੜੀਆਂ ਦੋ ਚਾਰ ਮੇਰੇ ਦਿਮਾਗ 'ਚ ਆ ਰਹੀਆਂ ਸੀਗੀਆਂ ਕਿ ਸਾਡਾ ਦਿਲ ਲੱਗਣਾ ਕਿੰਨਾ ਕੁ ਜ਼ਰੂਰੀ ਆ ਤੇ ਕਿੱਥੇ ਕਿੱਥੇ ਅਸੀਂ ਸਿਰਫ ਦਿਲ ਨੂੰ ਤਵੱਜੋ ਦੇਣੀ ਆ, ਕਿੱਥੇ ਕਿੱਥੇ ਅਸੀਂ ਦਿਲ ਨੂੰ ਪਾਸੇ ਰੱਖ ਕੇ ਅੱਗੇ ਚੱਲਣਾ। ਕਈ ਵਾਰ ਨਾ ਮੇਰੇ ਮਤਲਬ ਗੱਲ ਹੋ ਰਹੀ ਸੀ ਇੱਕ ਦਿਨ, ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਜਿਵੇਂ ਹੁਣ ਅੱਜ ਕੱਲ੍ਹ ਬੱਚੇ ਵਿਦੇਸ਼ਾਂ 'ਚ ਜਾਂਦੇ ਆ ਪੜ੍ਹਾਈ ਲਈ, ਪਲੱਸ 2 ਕੀਤੀ ਹੁੰਦੀ ਆ ਤੇ ਹਲੇ ਮੈਚੁਰਿਟੀ ਆਈ ਨਹੀਂ ਹੁੰਦੀ, ਅਸੀਂ ਬਾਹਰ ਭੇਜ ਦਿੰਦੇ ਆ। ਜਿਹੜੇ ਤਾਂ ਫੈਮਿਲੀ 'ਚ ਜਾਂਦੇ ਆ, ਆਪਦੇ ਰਿਸ਼ਤੇਦਾਰਾਂ ਕੋਲ ਜਾਂਦੇ ਆ, ਚਲੋ ਉਹਨਾਂ ਦਾ ਹੈ ਨਾ ਹੋਰ ਤਰੀਕਾ ਹੁੰਦਾ ਰਹਿਣ ਦਾ ਉੱਥੇ। ਕਈ ਵਾਰ ਪੇਰੈਂਟਸ ਇੱਕਦਮ ਬੱਚਿਆਂ ਨੂੰ ਇੱਧਰੋਂ ਮਤਲਬ ਇੰਨੇ ਕੰਫਰਟ ਜ਼ੋਨ 'ਚ ਹੁੰਦੇ ਨੇ, ਅੱਜ ਕੱਲ੍ਹ ਲਾਡ ਲਾਡ ਜਿਹੇ 'ਚ ਰੱਖੇ ਹੁੰਦੇ ਨੇ ਬੱਚੇ ਤੇ, ਪਰ ਅਸੀਂ ਉੱਧਰ ਭੇਜ ਦਿੰਦੇ ਹਾਂ ਤਾਂ ਉਹਨਾਂ ਦੀ ਸ਼ਿਕਾਇਤ ਹਮੇਸ਼ਾ ਜਦੋਂ ਫੋਨ ਕਰੋ ਇਹੀ ਹੁੰਦੀ ਆ ਕਿ ਸਾਡਾ ਦਿਲ ਨਹੀਂ ਲੱਗਦਾ। ਤੇ ਮੇਰੀ ਆਪਣੀ ਇੱਕ ਕਜ਼ਨ ਹੈਗੀ ਆ, ਉਹਦੀ ਬੇਟੀ ਗਈ ਆ ਪਿਛਲੇ ਦਿਨਾਂ 'ਚ, ਤੇ ਮੈਂ ਐਵੇਂ ਇੱਕ ਦਿਨ ਉਹਦੇ ਨਾਲ ਗੱਲ ਕਰਨ ਲੱਗ ਗਈ। ਮੈਂ ਕਿਹਾ ਵੀ ਕੀ ਹਾਲ ਆ ਉਹਦਾ, ਵੀ ਕਿਵੇਂ? ਕਹਿੰਦੀ ਠੀਕ ਆ, ਉਹਦਾ ਨਾ ਪਹਿਲਾਂ ਪਹਿਲਾਂ ਤਾਂ ਕਹਿੰਦੀ ਦਿਲ ਨਹੀਂ ਲੱਗਿਆ। ਮੈਂ ਹੱਸ ਪਈ, ਮੈਂ ਕਿਹਾ ਵੀ ਉਹ ਵੀ ਆਪਾਂ ਦਿਲ ਲਾਉਣ ਥੋੜ੍ਹਾ ਗਏ ਹਾਂ, ਹਰ ਥਾਂ 'ਤੇ ਆਪਾਂ ਦਿਲ ਲਾਉਣ ਥੋੜ੍ਹਾ ਜਾਂਦੇ ਹਾਂ। ਮੈਂ ਕਿਹਾ ਦਿਲ ਲੱਗਦਾ ਹੁੰਦਾ ਜਦੋਂ ਆਪਾਂ ਛੁੱਟੀਆਂ ਹੁੰਦੀਆਂ, ਆਪਾਂ ਨਾਨਕੀ ਜਾਂਦੇ ਹਾਂ, ਬੱਚਿਆਂ ਨੂੰ ਭੇਜਦੇ ਹਾਂ ਤੇ ਬੱਚੇ ਕਹਿੰਦੇ ਵੀ ਹਾਂ ਉੱਥੇ ਜਾਣਾ ਸਾਡਾ ਦਿਲ ਲੱਗ ਜਾਂਦਾ, ਅਸੀਂ ਕਿਤੇ ਹੋਰ ਜਾਂਦੇ ਹਾਂ। ਸਾਡੀ ਸਮੱਸਿਆ ਪਤਾ ਕੀ ਹੈ? ਅਸੀਂ ਜਿੱਥੇ ਵੀ ਜਾਈਏ ਆਪਦੇ ਕੰਮ ਦੀ ਭਾਲ 'ਚ ਜਾਂਦੇ ਹਾਂ, ਕੰਮ ਦੀ ਤਲਾਸ਼ 'ਚ ਜਾਂਦੇ ਹਾਂ ਜਾਂ ਕੰਮ ਕਰਨ ਲਈ ਜਾਂਦੇ ਹਾਂ। ਉੱਥੇ ਅਸੀਂ ਆਪਦੇ ਦਿਲ ਨੂੰ ਪਾਸੇ ਰੱਖ ਕੇ ਜਾਣਾ, ਉੱਥੇ ਅਸੀਂ ਆਪਦੀ ਲੋੜ ਲਈ ਜਾਂਦੇ ਹਾਂ। ਤੇ ਜੇ ਅਸੀਂ ਉੱਥੇ ਵੀ ਇਹੀ ਗੱਲਾਂ ਕਰੀ ਜਾਵਾਂਗੇ ਸਾਡਾ ਦਿਲ ਨਹੀਂ ਲੱਗਦਾ, ਤੇ ਵੀ ਇਹ ਤਾਂ ਮੈਂ ਕਿਹਾ ਫਿਰ ਘਰ ਦੇ ਵੀ ਕਹਿੰਦੇ ਅੱਛਾ ਦਿਲ ਨਹੀਂ ਲੱਗਦਾ, ਚੱਲ ਕੋਈ ਨਾ। ਫਿਰ ਕਈ ਵਾਰ ਮਾਵਾਂ ਉਦਾਸ ਹੋ ਜਾਂਦੀਆਂ, ਹਾਏ ਸਾਡੇ ਬੱਚੇ ਦਾ ਦਿਲ ਨਹੀਂ ਲੱਗਦਾ। ਪਰ ਕਦੇ ਕੋਈ ਇਹ ਨਹੀਂ ਕਹਿੰਦਾ ਵੀ ਜੇ ਦਿਲ ਹੀ ਲਾਉਣਾ ਤਾਂ ਫਿਰ ਆ ਜਾ ਵਾਪਸ, ਵੀ ਤੁਸੀਂ ਉੱਥੇ ਛੁੱਟੀਆਂ ਕੱਟਣ ਨਹੀਂ ਗਏ, ਵੀ ਤੁਸੀਂ ਇੰਜੋਏ ਕਰਨ ਨਹੀਂ ਗਏ ਕਿ ਤੁਹਾਡਾ ਦਿਲ ਲੱਗਣਾ ਜ਼ਰੂਰੀ ਆ। ਇਹ ਵੱਖਰੀ ਗੱਲ ਹੈ ਕਿ ਤੁਹਾਨੂੰ ਉੱਥੇ ਸਾਰਾ ਕੁਝ ਸਹੀ ਤੁਹਾਡੇ ਮੁਤਾਬਕ ਹੋ ਜਾਂਦਾ ਤੇ ਤੁਹਾਡਾ ਦਿਲ ਵੀ ਲੱਗ ਜਾਂਦਾ। ਪਰ ਸਾਡਾ ਸਾਰਾ ਫੋਕਸ ਹੋਣਾ ਚਾਹੀਦਾ ਆਪਣੇ ਕੰਮਾਂ ਲਈ, ਵੀ ਜਿੱਥੇ ਅਸੀਂ ਗਏ ਹਾਂ, ਇਸ ਵੇਲੇ ਅਸੀਂ ਕਿਹੜੀ ਕੰਡੀਸ਼ਨ 'ਚ ਹਾਂ, ਕਿੱਥੇ ਬੈਠੇ ਹਾਂ, ਕੀ ਕਰਨਾ ਆ। ਉੱਥੇ ਅਸੀਂ ਹਰ ਥਾਂ ਦਿਲ ਦੀ ਨਹੀਂ ਸੁਣਨੀ ਵੀ ਦਿਲ ਲੱਗਦਾ ਜਾਂ ਨਹੀਂ ਲੱਗਦਾ। ਦਿਲ ਤੇ ਦਿਮਾਗ ਦੇ ਵਿੱਚ ਹਮੇਸ਼ਾ ਇੱਕ ਘੋਲ ਚੱਲਦਾ ਹੀ ਰਹਿੰਦਾ ਤੇ ਉਹ ਜ਼ਰੂਰੀ ਹੈ ਚੱਲਣਾ। ਜਿੱਥੇ ਅਸੀਂ ਆਪਦੀ ਸਾਰੀ ਮਿਹਨਤ ਲਾਉਣੀ ਆ, ਆਪਦੀ ਥਕਾਨ ਮਹਿਸੂਸ ਹੀ ਨਹੀਂ ਹੋਣ ਦੇਣੀ, ਉਹ ਹੁੰਦੀਆਂ ਸਾਡੇ ਕੰਮ, ਸਾਡੀ ਜੋਬ, ਤੇ ਉੱਥੇ ਅਸੀਂ ਦਿਲ ਬਾਰੇ ਕਦੇ ਹੀ ਨਹੀਂ ਸੋਚਣਾ।
ਤੇ ਮੈਂ ਫਿਰ ਉਹਨੂੰ ਹੱਸ ਕੇ ਕਿਹਾ, ਮੈਂ ਕਿਹਾ ਵੀ ਕਈ ਵਾਰ ਮੈਂ ਸੋਚਦੀ ਹਾਂ ਵੀ ਆਪ ਕੁੜੀਆਂ ਦਾ ਵਿਆਹ ਹੋ ਜਾਂਦਾ ਹੈ ਨਾ, ਨਵੀਂ ਥਾਂ 'ਤੇ ਚਲੀਆਂ ਜਾਂਦੀਆਂ, ਜੇ ਆਪਾਂ ਪੁਰਾਣੀਆਂ ਗੱਲਾਂ ਨੂੰ ਯਾਦ ਕਰੀਏ ਵੀ ਓਪਰੇ ਲੋਕ, ਓਪਰੇ ਘਰ, ਓਪਰੀ ਜ਼ਿੰਦਗੀ, ਸਾਰਾ ਕੁਛ, ਅਸੀਂ ਉੱਥੇ ਆ ਜਾਂਦੀਆਂ। ਤੇ ਮੈਂ ਕਿਹਾ ਇਹਦਾ ਮਤਲਬ ਅਸੀਂ ਔਰਤਾਂ ਤਾਂ ਜ਼ਿਆਦਾ, ਸਾਡੇ ਕੋਲ ਤਾਂ ਜ਼ਿਆਦਾ ਹੈਗੀ ਆ ਮਹਾਨਤਾ ਵੀ ਸਾਡਾ ਉੱਥੇ ਦਿਲ ਵੀ ਅਸੀਂ ਲਾਉਣਾ ਹੁੰਦਾ। ਜੇ ਨਹੀਂ ਲੱਗਦਾ ਅਸੀਂ ਤਾਂ ਵੀ ਨਹੀਂ ਕਹਿਣਾ ਹੁੰਦਾ ਵੀ ਦਿਲ ਨਹੀਂ ਲੱਗਦਾ। ਸਾਡੇ ਇੱਕ ਇਹ ਥੋਪੀ ਗਈ ਹੁੰਦੀ ਹੈ ਚੀਜ਼ ਵੀ ਉੱਥੇ ਜਾ ਕੇ ਰਹਿਣਾ, ਉੱਥੇ ਹੀ ਤੁਸੀਂ ਉਹਨਾਂ ਦੇ ਮੁਤਾਬਕ ਚੱਲਣਾ, ਆਹ ਕਰਨਾ, ਆਪਦੀਆਂ ਖੁਆਇਸ਼ਾਂ ਨੂੰ ਪਾਸੇ ਰੱਖ ਦੇਣਾ। ਇਹ ਗੱਲ ਮੈਂ ਇੱਕ ਦਿਨ ਆਪਦੇ ਬੇਟੇ ਨਾਲ ਵੀ ਕੀਤੀ, ਪਰ ਉਹ ਹੁਣ ਨਹੀਂ ਕਰਦਾ। ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਕਹਿੰਦਾ ਹੁੰਦਾ ਸੀ, ਦਿਲ ਨਹੀਂ ਸੀ ਉਹਨੇ ਕਦੀ ਕਿਹਾ, ਉਹ ਕਹਿੰਦਾ ਸੀਗਾ ਕਿ ਵੀ ਬਿਜ਼ੀ ਹੋਣਾ ਜ਼ਰੂਰੀ ਆ ਕਿਉਂਕਿ ਕੰਮ ਨਹੀਂ ਮਿਲਦੇ ਬੱਚਿਆਂ ਨੂੰ ਜ਼ਿਆਦਾ, ਫਿਰ ਪਤਾ ਨਹੀਂ ਹੁੰਦਾ, ਕੋਈ ਗਾਈਡੈਂਸ ਨਹੀਂ ਹੁੰਦੀ। ਚਲੋ ਉਹ ਵੱਖਰੀਆਂ ਸਮੱਸਿਆਵਾਂ। ਤੇ ਪਰ ਜਿਹੜੇ ਬੱਚੇ ਖਾਮ ਖਾਈ ਇੱਧਰ ਪੋਲੇ ਜਿਹੇ, ਜਿਹਨੂੰ ਆਪਾਂ ਕਹਿੰਦੇ ਬੱਚੇ ਪੋਲੇ ਰੱਖੇ ਹੁੰਦੇ ਆ, ਜਾਂ ਕੋਈ ਵੀ ਇਸ ਤਰ੍ਹਾਂ ਦੀ ਸਿਚੁਏਸ਼ਨ 'ਚ ਜਦੋਂ ਅਸੀਂ ਦਿਲ ਨੂੰ ਮੂਹਰੇ ਲੈ ਆਉਂਦੇ ਹਾਂ ਤਾਂ ਫਿਰ ਹੁੰਦਾ ਵੀ ਭਾਈ ਤੂੰ ਦਿਲ ਹੀ ਲਾ ਲਾ, ਆ ਕੇ ਬਹਿ ਜਾ। ਤੇ ਮੈਨੂੰ ਲੱਗਿਆ ਵੀ ਇਹ ਗੱਲ ਵੀ ਆਪਾਂ ਕਰੀਏ, ਇਹ ਵੀ ਇਹਦੇ 'ਤੇ ਵੀ ਸੋਚਣਾ ਬਣਦਾ ਕਿ ਜਿੱਥੇ ਅਸੀਂ ਆਪਦੇ ਕੁਛ ਕਰ ਗੁਜ਼ਰਨ ਲਈ ਚੱਲੇ ਹਾਂ, ਕੁਛ ਪ੍ਰਾਪਤੀ ਕਰਨ ਲਈ ਚੱਲੇ ਹਾਂ, ਉੱਥੇ ਆਪ ਨੂੰ ਓਨਾ ਕੁ ਸਟਰੋਂਗ ਬਣਾ ਕੇ ਚੱਲੀਏ। ਸਭ ਤੋਂ ਪਹਿਲਾਂ ਆਪਦਾ ਮਾਈਂਡ ਮੇਕਅਪ ਕਰੀਏ, ਦਿਮਾਗੀ ਤੌਰ 'ਤੇ ਸਟਰੋਂਗ ਹੋਈਏ ਵੀ ਉੱਥੇ ਜਿੱਥੇ ਚੱਲੇ ਹਾਂ ਉੱਥੇ ਆਹ ਆਹ ਮੁਸ਼ਕਲਾਂ ਵੀ ਸਾਨੂੰ ਆਉਣਗੀਆਂ, ਆਹ ਆਹ ਚੀਜ਼ਾਂ ਲਈ ਸਾਨੂੰ ਹੋਰ ਸਟਰਗਲ ਕਰਨੀ ਪੈਣੀ ਆ, ਤਾਂ ਕਿਤੇ ਜਾ ਕੇ ਸਾਨੂੰ ਉਹ ਹਾਸਲ ਹੋਣਾ ਜੋ ਹਾਸਲ ਕਰਨ ਲਈ ਅਸੀਂ ਘਰੋਂ ਨਿਕਲੇ ਸੀ। ਤੇ ਅਦਰਵਾਈਜ਼ ਇਹ ਜਿਹੜੇ ਦਿਲ ਹੁੰਦੇ ਆ ਨਾ, ਇਹ ਤੁਹਾਨੂੰ ਇਹਨਾਂ ਦੀ ਜਦੋਂ ਮੰਨੋਗੇ ਤੁਹਾਨੂੰ ਬਹੁਤਾ ਕੁਛ ਤੁਹਾਡੀ ਝੋਲੀ 'ਚ ਨਹੀਂ ਪਾਉਂਦਾ। ਦਿਲ ਹਮੇਸ਼ਾ ਕੰਫਰਟੇਬਲ ਰਹਿਣਾ ਚਾਹੁੰਦਾ, ਹਮੇਸ਼ਾ ਕੰਫਰਟ ਜ਼ੋਨ 'ਚ ਜਾਣਾ ਚਾਹੁੰਦਾ, ਪਰ ਜਿਹੜੀ ਸਾਡੇ ਹਾਲਾਤ ਹੈ, ਸਾਡੀਆਂ ਸਿਚੁਏਸ਼ਨ ਹੈ, ਉਹ ਸਾਨੂੰ ਕਹਿੰਦੀਆਂ ਕਿ ਹੋਰ ਸਟਰੋਂਗ ਬਣੋ, ਹੋਰ ਮਿਹਨਤੀ ਬਣੋ। ਉੱਥੇ ਫਿਰ ਤੁਹਾਨੂੰ ਦਿਮਾਗ ਦੀ ਸੋਚਣੀ ਪੈਂਦੀ ਹੈ, ਉਹਦੀ ਮੰਨਣੀ ਪੈਂਦੀ ਹੈ। ਤਾਂ ਇਹ ਸੀਗਾ ਕਿ ਤੁਸੀਂ ਦਿਲ ਉੱਥੇ ਲਾਓ, ਜ਼ਰੂਰ ਲਾਓ, ਦਿਲ ਨੂੰ ਵੀ ਰਾਹਤ ਦਿਓ। ਦਿਲ ਨੂੰ ਰਾਹਤ ਉਦੋਂ ਆਉਂਦੀ ਹੈ ਜਦੋਂ ਅਸੀਂ ਮਿਹਨਤਾਂ ਕਰ ਕਰਕੇ ਆਪਦੀਆਂ ਪਲੈਨਿੰਗਾਂ ਨਾਲ, ਸੋਹਣੀਆਂ ਪਲੈਨਿੰਗਾਂ ਨਾਲ ਕੁਛ ਹਾਸਲ ਕਰ ਲੈਣੇ ਆ। ਉਦੋਂ ਬਾਅਦ ਫਿਰ ਅਸੀਂ ਦਿਲ ਦੀਆਂ ਵੀ ਸੁਣ ਲਈਏ, ਦਿਲ ਲੱਗੀਆਂ ਵੀ ਕਰ ਲਈਏ, ਉਹ ਬਾਅਦ ਦੀਆਂ ਗੱਲਾਂ ਨੇ। ਪਰ ਜਦੋਂ ਵੀ ਕਿਤੇ ਬੱਚੇ ਮਾਂ ਪਿਓ ਨੂੰ ਦੱਸਦੇ ਆ ਵੀ ਅਸੀਂ ਹੁਣ ਕੀ ਕਰੀਏ ਜਾਂ ਅਸੀਂ ਘਬਰਾ ਗਏ ਜਾਂ ਸਾਡਾ ਨਹੀਂ ਜੀਅ ਲੱਗਦਾ, ਤਾਂ ਉੱਥੇ ਕਦੇ ਵੀ ਉਹਨਾਂ ਨੂੰ ਇਹ ਨਹੀਂ ਕਹਿਣਾ ਵੀ ਹਾਂ, ਉਹਨਾਂ ਨੂੰ ਕਹੋ ਵੀ ਜੀਅ ਲੱਗਣ ਤੁਸੀਂ ਉੱਥੇ, ਜੀਅ ਲਾਉਣ ਤੁਸੀਂ ਉੱਥੇ ਨਹੀਂ ਗਏ, ਤੁਸੀਂ ਆਹ ਕੁਛ ਹਾਸਲ ਕਰਨਾ ਸੀ, ਤੁਸੀਂ ਕਮਾਈਆਂ ਕਰਨੀਆਂ ਸੀ, ਤੁਸੀਂ ਪਹਿਲਾਂ ਪੜ੍ਹਾਈਆਂ ਕਰਨੀਆਂ ਸੀ, ਫਿਰ ਤੁਸੀਂ ਕਮਾਈਆਂ ਕਰਨੀਆਂ ਸੀ, ਮਿਹਨਤਾਂ ਕਰਨੀਆਂ ਸੀ। ਤੇ ਸਾਰਾ ਕੁਛ ਸਾਰਿਆਂ ਨੂੰ ਬਹੁਤ ਆਸਾਨੀ ਨਾਲ ਨਹੀਂ ਮਿਲਦਾ ਹੁੰਦਾ। ਤੇ ਇਹ ਜਦੋਂ ਫਿਰ ਅਸੀਂ ਇੱਦਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਯਕੀਨਨ ਫਿਰ ਨਿਆਣਿਆਂ ਨੂੰ ਵੀ ਪਤਾ ਲੱਗਦਾ, ਉਹ ਵੀ ਫਿਰ ਛੇਤੀ ਸਿਆਣੇ ਹੋਣ ਲੱਗ ਜਾਂਦੇ ਆ। ਤੇ ਇਹ ਸੀਗੀ ਗੱਲ ਵੀ ਦਿਲਾਂ ਦੀ ਕਦੇ ਫੇਰ ਸੁਣਾਂਗੇ। ਸਤਿ ਸ਼੍ਰੀ ਅਕਾਲ।